ਜ਼ਿਲ੍ਹਾ ਬਰਨਾਲਾ ਨਾਲ ਸੰਬੰਧਿਤ ਕਿਸਾਨ ਵੀਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਧਰਮਵੀਰ ਸਿੰਘ, ਖੇਤੀਬਾੜੀ ਅਫਸਰ ਬਰਨਾਲਾ ਸਦਰ ਮੁਕਾਮ, ਅੱਜ ਤੁਹਾਡੇ ਸਾਹਮਣੇ ਪੇਸ਼ ਹੋਇਆ ਹਾਂ ਕਿਉਂਕਿ ਦੋ ਸਮੱਸਿਆਵਾਂ ਜ਼ਿਲ੍ਹਾ ਬਰਨਾਲਾ ਨਾਲ ਸੰਬੰਧਿਤ ਜੋ ਆ ਰਹੀਆਂ ਹੈ। ਪਹਿਲੀ ਸਮੱਸਿਆ ਯੂਰੀਆ ਅਤੇ ਡੀਏਪੀ ਦੀ, ਉਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਕੋਲੇ ਹਾੜ੍ਹੀ ਦੇ ਸੀਜ਼ਨ ਤੱਕ ਡੀਏਪੀ ਅਤੇ ਯੂਰੀਆ ਦਾ ਪੂਰਾ ਸਟਾਕ ਮੌਜੂਦ ਹੈ ਅਤੇ ਸਮੇਂ ਦਰ ਸਮੇਂ ਜਿਹੜਾ ਹੈਗਾ ਸਾਨੂੰ ਇਸ ਸਟਾਕ ਦੀ ਪ੍ਰਾਪਤੀ ਹੁੰਦੀ ਰਹੇਗੀ। ਸੋ ਕੋਈ ਵੀ ਇਸ ਵਿੱਚ ਘਬਰਾਉਣ ਦੀ ਗੱਲ ਨਹੀਂ ਹੈਗੀ। ਕੋਈ ਵੀ ਅਗਲੇ ਸੀਜ਼ਨ ਵਾਸਤੇ ਯੂਰੀਆ ਜਾਂ ਡੀਏਪੀ ਇਕੱਠਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸਮੇਂ ਦੇ ਅਨੁਸਾਰ ਜਿਹੜਾ ਹੈਗਾ ਇਹ ਡੀਏਪੀ ਅਤੇ ਯੂਰੀਆ ਆਪ ਜੀ ਨੂੰ ਉਪਲਬਧ ਕਰਵਾਇਆ ਜਾਵੇਗਾ। ਡੀਏਪੀ ਅਤੇ ਯੂਰੀਆ ਸਾਡੇ ਕੋਲੇ ਲੋੜੀਂਦੀ ਮਾਤਰਾ ਦੇ ਵਿੱਚ ਮੌਜੂਦ ਹੈ। ਸੋ ਕਿਸਾਨ ਵੀਰੋ, ਕੋਈ ਵੀ ਵੱਧ ਰੇਟ ਦੇ ਕੇ ਯੂਰੀਆ ਦੀ ਖਰੀਦ ਨਾ ਕੀਤੀ ਜਾਵੇ ਅਤੇ ਨਾ ਹੀ ਸਟੋਰ ਕੀਤਾ ਜਾਵੇ। ਅਤੇ ਦੂਸਰੀ ਗੱਲ, ਯੂਰੀਆ ਅਤੇ ਡੀਏਪੀ ਦੀ ਖਰੀਦ ਸਮੇਂ ਪੱਕਾ ਬਿੱਲ ਡੀਲਰ ਕੋਲੋਂ ਲੈਣਾ ਜ਼ਰੂਰੀ ਬਣਾਇਆ ਜਾਵੇ, ਤਾਂ ਜੋ ਡੀਲਰ ਇਸ ਵਿੱਚ ਤੁਹਾਡੇ ਨਾਲ ਕੋਈ ਹੇਰਾਫੇਰੀ ਨਾ ਕਰ ਸਕੇ। ਅਤੇ ਦੂਸਰੀ ਗੱਲ, ਡੀਏਪੀ ਅਤੇ ਯੂਰੀਆ ਦੀ ਮੈਕਸੀਮਮ ਜਿਹੜੀ ਸਪਲਾਈ ਆ, ਉਹ ਅਸੀਂ ਤੁਹਾਡੀਆਂ ਕੋਆਪਰੇਟਿਵ ਸੁਸਾਇਟੀਆਂ ਵਿੱਚ ਕਰ ਰਹੇ ਹਾਂ, ਕਿਉਂਕਿ ਕੋਆਪਰੇਟਿਵ ਸੁਸਾਇਟੀ ਤੁਹਾਡੀ ਲੈਣ ਦੇਣ ਦੇ ਨਾਲ ਤੁਹਾਡੇ ਨਾਲ ਜੁੜੀ ਹੋਣ ਕਰਕੇ ਤੁਹਾਡੇ ਤੋਂ ਉੱਥੋਂ ਡੀਏਪੀ ਅਤੇ ਯੂਰੀਆ ਪ੍ਰਾਪਤ ਕਰਨ ਵਿੱਚ ਕੋਈ ਸਮੱਸਿਆ ਨਹੀਂ ਆਵੇਗੀ। ਅਤੇ ਦੂਸਰੀ ਵੱਡੀ ਸਮੱਸਿਆ ਜੋ ਬਰਨਾਲੇ ਜ਼ਿਲ੍ਹੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਆਉਂਦੀ ਹੈ, ਸਟਬਲ ਬਰਨਿੰਗ, ਪਰਾਲੀ ਦੀ ਸਾਂਭ ਸੰਭਾਲ ਦੀ, ਉਹਦੇ ਵਿੱਚ ਜ਼ਿਲ੍ਹਾ ਬਰਨਾਲਾ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਮਾਣਯੋਗ ਡਿਪਟੀ ਕਮਿਸ਼ਨਰ ਸ਼੍ਰੀ ਟੀ ਬੈਨਰਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਲੱਕੀ ਡਰਾਅ ਸਕੀਮ ਜਿਹੜੀ ਆ ਉਹ ਚਲਾਈ ਹੈ, ਜਿਹਦੇ ਵਿੱਚ ਇੱਕ ਲੱਖ ਰੁਪਈਏ ਦੇ ਇਨਾਮ ਪੱਚੀ ਕਿਸਾਨ ਵੀਰਾਂ ਨੂੰ ਜਿਹੜੇ ਆ ਉਹ ਦਿੱਤੇ ਜਾਣੇ ਆ। ਸੋ ਕਿਰਪਾ ਕਰਕੇ ਇਸ ਸਕੀਮ ਵਿੱਚ ਰਜਿਸਟਰ ਹੋਣ ਲਈ ਡਿਸਟ੍ਰਿਕਟ ਬਰਨਾਲਾ ਦੇ ਜਿਹੜਾ ਸਟਬਲ ਮੈਨੇਜਮੈਂਟ ਗਰੁੱਪ ਆ, ਫੇਸਬੁੱਕ ਚੈਨਲ ਆ, ਉਹਨੂੰ ਜੁਆਇਨ ਕਰਕੇ ਉਹਦੇ ਉੱਤੋਂ ਲਿੰਕ ਤੋਂ ਜਿਹੜਾ ਹੈਗਾ ਆ ਗਰੁੱਪ ਜੁਆਇਨ ਕੀਤਾ ਜਾਵੇ ਅਤੇ ਨਾਲ ਹੀ ਇਹ ਜਿਹੜਾ ਡਰਾਅ ਹੈ ਉਹਨੂੰ ਜੁਆਇਨ ਕੀਤਾ ਜਾਵੇ, ਤਾਂ ਜੋ ਇਸ ਸਕੀਮ ਦਾ ਤੁਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਫਾਇਦਾ ਲੈ ਸਕੋ। ਅਗਲੀ ਕੋਈ ਵੀ ਵਧੇਰੇ ਜਾਣਕਾਰੀ ਲਈ ਤੁਸੀਂ ਕਿਸੇ ਵੀ ਸਮੇਂ ਬੇਝਿਜਕ ਸਾਡੇ ਨਾਲ ਹੇਠ ਲਿਖੇ ਫੋਨ ਨੰਬਰ ਉੱਪਰ ਸੰਪਰਕ ਕਰ ਸਕਦੇ ਹੋ।